ਹਾਂਜੀ ਦੋਸਤੋ, ਉਮੀਦ ਕਰਦਾ ਸਾਰੇ ਠੀਕ ਹੋਵੋਗੇ। ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਅੱਜ ਆਪਾਂ ਖੜੇ ਹਾਂ ਸੰਗਰੂਰ ਥਲੇਸ ਬਾਗ ਕਲੋਨੀ ਤੇ ਆ ਸਾਡੇ ਕਸਟਮਰ ਨੇ, ਇਹਨਾਂ ਨੇ ਸਾਡੇ ਕੋਲੋਂ ਬੈੱਡ ਤਿਆਰ ਕਰਵਾਇਆ ਹੈਗਾ ਸਾਗਵਾਨ ਦੇ ਵਿੱਚ, ਨੋਮੀਨਲ ਪੇਂਟ ਤੇ ਮੈਟ ਪਾਲਿਸ਼। ਲੋ ਬਜਟ ਦੇ ਵਿੱਚ ਅਸੀਂ ਇਹਨਾਂ ਨੂੰ ਪੂਰਾ ਬੈਸਟ ਕੁਆਲਿਟੀ ਦੇ ਵਿੱਚ ਬੈੱਡ ਤਿਆਰ ਕਰਕੇ ਦਿੱਤਾ ਹੈਗਾ। ਬਾਕੀ ਆਪਾਂ ਤੁਹਾਡੀ ਕਸਟਮਰ ਤੋਂ ਰਾਏ ਲੈਂਦੇ ਆ, ਉਹਨਾਂ ਤੋਂ ਪੁੱਛਦੇ ਆ ਉਹਨਾਂ ਨੂੰ ਸਾਡਾ ਕੰਮ ਕੀਤਾ ਹੋਇਆ ਕਿਵੇਂ ਦਾ ਲੱਗਿਆ। ਹਾਂਜੀ ਸਰ, ਠੀਕ ਹੋ?
ਹਾਂਜੀ, ਵਧੀਆ।
ਸਰ, ਤੁਹਾਨੂੰ ਸਾਡਾ ਕੰਮ ਕਿਵੇਂ ਲੱਗਿਆ ਜੀ?
ਬਹੁਤ ਵਧੀਆ ਲੱਗਿਆ ਜੀ। ਮੈਨੂੰ ਉਮੀਦ ਨਹੀਂ ਸੀ ਤੁਸੀਂ ਇੰਨਾ ਵਧੀਆ ਕੰਮ ਸਾਨੂੰ ਦੇ ਦੋਗੇ। ਜਿਸ ਤਰ੍ਹਾਂ ਡਿਜ਼ਾਈਨ ਦਿੱਤਾ ਸੀਗਾ ਉਹਨੇ ਬਾ ਮਤਲਬ ਬਿਲਕੁਲ ਹੀ ਉਸ ਤਰ੍ਹਾਂ ਦਾ ਸਾਨੂੰ ਤਿਆਰ ਕੀਤਾ।
ਤੇ ਸਰ, ਤੁਹਾਨੂੰ ਰੇਟ ਕਿਵੇਂ ਲੱਗਿਆ ਜੀ?
ਰੇਟ ਵੀ ਬਿਲਕੁਲ ਜੈਨੂਅਨ ਰੇਟ ਲੈਤਾ ਜੀ।
ਤੁਹਾਡਾ ਮਨ ਖੁਸ਼ ਹੋਇਆ ਜੀ?
ਹਾਂਜੀ ਹਾਂ, ਵਧੀਆ ਜੀ ਮਨ।
ਦੇਖੋ ਜੀ, ਸਾਡੇ ਕਸਟਮਰ ਦਾ ਪੂਰਾ ਮਤਲਬ ਆਪਣੇ ਵੱਲੋਂ ਪੂਰੇ ਹੈਪੀ ਨੇਗੇ, ਇਹਨਾਂ ਨੂੰ ਕੰਮ ਪੂਰਾ ਇੱਕ ਨੰਬਰ ਮਿਲਿਆ ਹੈਗਾ। ਤੇ ਸਰ, ਤੁਸੀਂ ਸਾਡੇ ਕਸਟਮਰਸ ਨੂੰ ਕੀ ਅਹ, ਦੱਸਣਾ ਚਾਹੁੰਦੇ ਹੋ, ਮਾੜਾ ਪਲੀਜ਼ ਦੱਸੋ।
ਮੈਂ ਨਾ ਕਸਟਮਰ ਇਹ ਕਹਿਣਾ ਚਾਹੂੰਗਾ ਵੀ ਜੇ ਕਿਸੇ ਨੇ ਵੀ ਆਪਣਾ ਵਧੀਆ ਕੋਈ ਫਰਨੀਚਰ ਘਰ ਵਾਸਤੇ ਲਾਣਾ ਚਾਹੁੰਦੇ ਨੇ ਤਾਂ ਕਾਕਾ ਫਰਨੀਚਰ ਤੇ ਪਹੁੰਚੋ, ਬਹੁਤ ਹੀ ਜੈਨੂਅਨ ਰੇਟ ਤੇ ਤੁਹਾਨੂੰ ਚੀਜ਼ਾਂ ਉੱਥੋਂ ਮਿਲ ਜਾਣਗੀਆਂ।
ਤੁਸੀਂ ਸਾਡੀ ਸ਼ਾਪ ਤੇ ਵਿਜ਼ਿਟ ਕਰ ਸਕਦੇ ਹੋ ਤੇ ਸਾਡੇ ਦਿੱਤੇ ਗਏ ਸਕਰੀਨ ਤੇ ਨੰਬਰਾਂ ਤੇ ਤੁਸੀਂ ਸਾਨੂੰ ਕਾਲ ਕਰਕੇ ਤੁਸੀਂ ਕਿਸੇ ਵੀ ਤਰ੍ਹਾਂ ਦਾ ਸਾਡੇ ਕੋਲੋਂ ਆਰਟੀਕਲ ਵਗੈਰਾ ਤਿਆਰ ਕਰਵਾ ਸਕਦੇ ਹੋ, ਬੈੱਡ, ਸੋਫਾ, ਅਲਮੀਰਾ, ਕਿਸੇ ਵੀ ਤਰ੍ਹਾਂ ਦਾ। ਤੇ ਤੁਸੀਂ ਆਉਣਾ ਕਿੱਥੇ ਆ? ਸੰਗਰੂਰ ਕਾਕਾ ਜੀ ਫਰਨੀਚਰ ਤੇ, ਤੇ ਸਾਡੇ ਦਿੱਤੇ ਗਏ ਨੰਬਰਾਂ ਤੇ ਤੁਸੀਂ ਸਾਨੂੰ ਕੰਟੈਕਟ ਕਰ ਸਕਦੇ ਹੋ। ਧੰਨਵਾਦ।